ਜਦੋਂ ਨਹਿਰ ਦੇ ਵਿੱਚੋਂ ਕਿਸੇ ਮਾਂ ਜਾਂ ਭੈਣ ਦੀ ਡੈੱਡ ਬੋਡੀ ਮਿਲਦੀ ਹੈ ਤੇ ਅਕਸਰ ਨਹਿਰਾਂ ਦੇ ਵਿੱਚ ਜਦੋਂ ਲਾਸ਼ਾਂ ਮਿਲਦੀਆਂ ਤਾਂ ਉਹਨਾਂ ਦੇ ਕੱਪੜੇ ਪਾਟ ਜਾਂਦੇ ਨੇ ਤੇ ਉਹ ਨਗਨ ਹੋ ਜਾਂਦੀ ਹੈ।
ਹੂੰ
ਤੇ ਇਸ ਤਰ੍ਹਾਂ ਹੀ ਗੁੜੀਆ ਦੀ ਬੋਡੀ ਮਿਲੀ ਸੀ ਤੇ ਮੈਂ ਆਪਣੇ ਸਿਰ ਤੋਂ ਖੱਟਾ ਪਰਨਾ ਮੈਂ ਉਸ ਦਿਨ ਬੰਨਿਆ ਸੀ। ਤੇ ਕਿਉਂਕਿ ਇੱਕ ਪਿਓ, ਇੱਕ ਭੈਣ, ਇੱਕ ਪਿਓ, ਇੱਕ ਭਰਾ, ਚਾਹੇ ਉਹਦੀ ਬੇਟੀ ਜਿੰਦਾ ਜਾਂ ਮੁਰਦਾ, ਉਹ ਨੰਗੀ ਨਹੀਂ ਵੇਖ ਸਕਦਾ ਜਾਂ ਅਸੀਂ ਪ੍ਰਸ਼ਾਸਨ ਦੇ ਸਾਹਮਣੇ ਉਹਨੂੰ ਨੰਗਾ ਨਹੀਂ ਕਰ ਸਕਦੇ।
ਜੀ ਜੀ।
ਅਸੀਂ ਫਿਰ ਆਪਣੀ ਪੱਗ ਦੇ ਨਾਲ ਉਹ ਬੋਡੀ ਨੂੰ ਉਸ ਟਾਈਮ ਢੱਕਤਾ ਸੀ।
ਜੀ।
ਉਹ ਮੈਂ ਵੀਡੀਓ ਪਾਇਆ, ਉਹਦੇ ਉੱਤੇ ਸ਼ਬਦ ਲਾਇਆ ਸੀ ਤੇਰੀ ਸੇਵਾ, ਹਨਾ।
ਹੂੰ।
ਤੇ ਉਹ ਭਾਜੀ ਵੀਡੀਓ ਕਾਫੀ ਵਾਇਰਲ ਹੋਇਆ ਵੀ ਉਹ ਉਹਨਾਂ ਨੇ ਵੇਖਿਆ ਤੇ ਉਹਨਾਂ ਦੇ ਅੰਦਰ ਕੋਈ ਭਾਵਨਾ ਜਾਗੀ ਤੇ ਫਿਰ ਉਹ ਰੁਦਰ ਪ੍ਰਯਾਗ ਤੋਂ ਆਏ ਤੇ ਫਿਰ ਇੱਕ ਸੌ ਇੱਕੀ ਪੱਗਾਂ ਦਾਨ ਕੀਤੇ। ਔਰ ਸਭ ਤੋਂ ਵੱਡੀ ਗੱਲ ਹੈ, ਉਸ ਦਿਨ ਜਿੱਦਣ ਆਏ ਮੈਂ ਪਰਨਾ ਬੰਨਿਆ ਹੋਇਆ ਸੀ। ਕਹਿੰਦੇ ਸਰਦਾਰ ਜੀ ਗੁੱਸਾ ਨਹੀਂ ਕਰਨਾ, ਇੱਕ ਗੱਲ ਪਲੀਜ਼ ਸਾਡੀ ਰਿਕੁਐਸਟ ਹੈ, ਬੋਲੋ। ਕਹਿੰਦੇ ਆਪਣਾ ਪਰਨਾ ਤੁਸੀਂ ਲਾਓ, ਅਸੀਂ ਆਪਣੇ ਹੱਥਾਂ ਨਾਲ ਤੁਹਾਨੂੰ ਪਰਨਾ ਬੰਨਣਾ ਚਾਹੁੰਦੇ।
ਵਾਹ।